ਆਮ ਤੌਰ ਤੇ ਖਬਰਾਂ ਸੁਣਦੇ ਆ, ਥੋੜਾ ਜਿਹਾ ਬੰਦਾ ਵੱਡਾ ਹੋ ਜੇ, ਆਪਣੇ ਨਾਲ ਦਿਆਂ ਨੂੰ ਭੁੱਲ ਜਾਂਦਾ, ਹੇਠਲਿਆਂ ਨੂੰ ਭੁੱਲ ਜਾਂਦਾ, ਪਛਾਣਨੋਂ ਹਟ ਜਾਂਦਾ ਉਹਨਾਂ ਨੂੰ, ਕਾਲੀਆਂ ਐਨਕਾਂ ਲਾ ਲੈਂਦਾ, ਮੈਂ ਪਤਾ ਨਹੀਂ ਕੀ ਬਣ ਗਿਆ। ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ, ਮੈਂ ਜਦੋਂ ਪਿੰਡ ਜਾਂਦਾ, ਕਿਉਂਕਿ ਮੈਂ ਸਾਰਿਆਂ ਨੂੰ ਜਾਣਦਾ, ਜਦੋਂ ਮੈਂ ਉਹਨਾਂ ਦੇ ਨਾਂ ਲੈਣਾ, ਕੀ ਹਾਲ ਹੈ ਟਹਿਲੇ, ਕਿਵੇਂ ਪ੍ਰਗਟ, ਹਾਂ ਬਲਵੀਰ ਕਿਵੇਂ ਹੈ, ਜਗਰਾ ਠੀਕ ਹੈ? ਹੋਰ ਉਹ ਇੱਕ ਮੈਨੂੰ ਕਹਿੰਦਾ, ਯਾਰ ਤੂੰ ਹਜੇ ਵੀ ਸਾਡੇ ਨਾਂ ਜਾਣਦਾ। ਮੈਂ ਕਿਹਾ ਯਾਰ ਹਜੇ ਵੀ ਦਾ ਮਤਲਬ ਕੀ? ਅਸਲ 'ਚ ਉਹਨਾਂ ਨੂੰ ਇਹ ਹੈ, ਉਹ ਵੀ ਸਹੀ ਨੇ ਕਿ ਕਈ ਵਾਰ ਨਾ ਉਹਨਾਂ ਨੇ ਤਾਂ ਇਹੀ ਸੁਣਿਆ ਹੋਇਆ ਨਾ ਵੀ ਬੰਦਾ ਵੱਡਾ ਹੋ ਜੇ ਥੱਲੇ ਵਾਲਿਆਂ ਨੂੰ ਭੁੱਲ ਜਾਂਦਾ। ਪਰ ਮੇਰੇ ਟੀਚਰਾਂ ਨੇ ਮੈਨੂੰ ਇਹ ਸਿੱਖਿਆ ਦਿੱਤੀ ਹੈ, ਮੈਂ ਆਪ ਕਿਤਾਬਾਂ 'ਚ ਪੜ੍ਹਿਆ, ਤੁਸੀਂ ਵੀ ਨੋਟ ਕਰ ਲਿਓ, ਗਮਲੇ ਦੇ ਜਿਹੜੇ ਬੂਟੇ ਹੁੰਦੇ ਨੇ ਉਹ ਥੋੜੀ ਜਿਹੀ ਹਵਾ ਦਾ ਬੁੱਲਾ ਨਹੀਂ ਝੱਲਦੇ, ਨਾਲ ਦੀ ਨਾਲ ਗਮਲਾ ਡਿੱਗ ਪੈਂਦਾ, ਗਮਲਾ ਟੁੱਟ ਜਾਂਦਾ, ਬੂਟਾ ਥੱਲੇ। ਪਰ ਜਿਹੜੇ ਬੋਹੜ, ਪਿੱਪਲ, ਪੁਰਾਣੇ ਨਿੰਮ, ਟਾਹਲੀਆਂ, ਜੰਡ, ਉਹ 2-200 ਸਾਲ ਤੋਂ ਵੀ ਵੱਧ ਉਮਰ ਹੋ ਗਈ ਉਹਨਾਂ ਦੀ ਕਈਆਂ ਦੀ, ਕਈ ਪਿੰਡਾਂ 'ਚ, ਉਹ ਤਾਂ ਖੜੇ ਨੇ ਕਿਉਂਕਿ ਧਰਤੀ ਨਾਲ ਜੁੜੇ ਹੋਏ ਨੇ, ਜੜ੍ਹਾਂ ਨੇ ਉਹਨਾਂ ਦੀਆਂ, ਉਹਨਾਂ ਨੇ ਆਪਣੀਆਂ ਜੜ੍ਹਾਂ ਨਹੀਂ ਛੱਡੀਆਂ। ਸੋ ਜੜ੍ਹਾਂ ਨਹੀਂ ਛੱਡਣੀਆਂ, ਇੱਥੇ ਜੜ੍ਹਾਂ ਰੱਖ ਕੇ ਕਾਮਯਾਬੀਆਂ ਇੱਥੇ ਹੀ ਪ੍ਰਾਪਤ ਕਰਨੀਆਂ ਨੇ। ਕਾਮਯਾਬੀਆਂ ਵਾਸਤੇ ਅਸੀਂ ਕਿਧਰੇ ਇੱਧਰ ਉੱਧਰ ਨਹੀਂ ਜਾਣਾ, ਆਪਣੀਆਂ ਜੜ੍ਹਾਂ ਨਹੀਂ ਛੱਡਣੀਆਂ ਅਸੀਂ। ਸੋ ਜੜ੍ਹਾਂ ਨਾਲ ਜੁੜੇ ਰਹਿਣਾ। ਜਿਹੜੀ ਕੌਮ ਆਪਣੀਆਂ ਜੜ੍ਹਾਂ ਨਾਲ ਜੁੜੀ ਹੋਈ ਹੈ ਉਹ ਕੌਮ ਤਰੱਕੀ ਕਰਦੀ ਹੈ। ਜਿਹੜੀ ਕੌਮ ਗਮਲੇ ਦਾ ਬੂਟਾ ਬਣ ਜੇ, ਉਹ ਇੱਥੋਂ ਚੱਕ ਕੇ ਉਧਰ ਧਰ ਦਿੰਦੇ, ਉਧਰੋਂ ਚੱਕ ਕੇ ਇੱਧਰ ਧਰ ਦਿੰਦੇ, ਉਹਦਾ ਕੋਈ ਟਿਕਾਣਾ ਨਹੀਂ ਬਣਦਾ ਪੱਕਾ। ਸੋ ਅੱਜ ਲੋੜ ਇਸ ਗੱਲ ਦੀ ਹੈ। ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੋਈ, ਅੱਜ ਮੈਨੂੰ ਸਵੇਰੇ ਸਵੇਰੇ ਇੱਕ ਖਬਰ ਮਿਲੀ, ਅੱਜ ਅਖਬਾਰ 'ਚ ਕਿਸੇ ਛਪੀ ਹੈ ਕਿ ਪੰਜਾਬ ਦੇ ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ, ਐਡਮਿਸ਼ਨਾਂ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ, ਕਾਲਜ ਫੇਰ ਭਰ ਗਏ ਐਡਮਿਸ਼ਨਾਂ ਨਾਲ, ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਵੱਖ-ਵੱਖ ਖੇਤਰਾਂ 'ਚ ਐਡਮਿਸ਼ਨ ਲੈ ਰਹੇ ਨੇ, ਬਾਹਰਲੇ ਮੁਲਕਾਂ 'ਚੋਂ ਆ ਕੇ ਇੱਥੇ ਐਡਮਿਸ਼ਨ ਲੈ ਰਹੇ ਨੇ। ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬੇਗਾਨੀ ਧਰਤੀ ਤੇ, ਅੱਜ ਉਹ ਸੁਪਨੇ ਸਾਕਾਰ ਹੁੰਦੇ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ ਨੂੰ। ਅੱਜ ਦੇ ਅਖਬਾਰਾਂ 'ਚ ਲੱਗੀ ਹੋਈ ਹੈ ਖਬਰ। ਪਾਣੀ ਦੇਣ ਥੋੜੇ। ਸੋ ਵੀਰੋ, ਇਹ ਤਾਂ ਸੰਭਵ ਹੋਇਆ ਜੇ ਇਮਾਨਦਾਰ ਸਰਕਾਰ ਆਈ ਹੈ। ਇਹ ਤਾਂ ਸੰਭਵ ਹੋਇਆ ਕਿ ਸੱਚੀ ਨੀਅਤ ਵਾਲੀ ਸਰਕਾਰ ਆਈ ਹੈ।
ਇਹ ਤਾਂ ਸੰਭਵ ਹੋਇਆ ਜਦੋਂ ਸਰਕਾਰ ਦੇ ਮੁਖੀ ਜਾਂ ਸਰਕਾਰ ਦੇ ਨੁਮਾਇੰਦੇ ਲਾਲਚ ਰਹਿਤ ਨੇ। ਉਹਨਾਂ ਨੂੰ ਕੋਈ ਲਾਲਚ ਨਹੀਂ ਹੈਗਾ, ਮੈਂ ਆਹ ਬਣਾਉਣਾ, ਮੈਂ ਉਹ ਬਣਾਉਣਾ, ਬਸ ਇੱਕੋ ਹੀ ਮਿਸ਼ਨ ਹੈ। ਉਹ ਨਹੀਂ ਰੱਖਦੇ ਯਾਰ, ਹੈਲੋ, ਫਿਰ ਕੀ ਹੁੰਦਾ? ਉਹੀ ਪ੍ਰੋਟੋਕਾਲ ਬਣਾ ਰੱਖੇ ਨੇ। ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਪੰਜਾਬ ਵਾਸਤੇ ਕੁਝ ਕਰਨਾ ਹੈ। ਇੱਕ ਮਿਸ਼ਨ ਬਣਾ ਕੇ ਚੱਲੇ ਆ ਕਿ ਲੋਕਾਂ ਨੇ ਯਕੀਨ ਕੀਤਾ ਤਾਂ ਯਕੀਨ ਟੁੱਟਣ ਨਹੀਂ ਦੇਣਾ, ਉਹ ਯਕੀਨ ਤੇ ਪੂਰਾ ਉਤਰਨਾ। ਕਈ ਵਾਰੀ ਲੋਕ ਯਕੀਨ ਕਰ ਲੈਂਦੇ ਨੇ, ਪਰ ਅੱਗੋਂ ਜਿਹਤੇ ਯਕੀਨ ਕੀਤਾ ਹੁੰਦਾ ਹੈ ਉਹ ਯਕੀਨ ਤੇ ਪੂਰਾ ਨਹੀਂ ਉਤਰਦਾ। ਫਿਰ ਲੋਕ ਮਨੋ ਮਨੀ ਸਲਾਹ ਬਣਾ ਲੈਂਦੇ ਨੇ, ਕੋਈ ਗੱਲ ਨਹੀਂ, ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ, ਅਗਲੀ ਵਾਰ ਸਹੀ। ਤੇ ਜਿਨ੍ਹਾਂ ਨੇ ਪੰਜਾਬੀਆਂ ਦਾ ਦਿਲ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਯਕੀਨ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦਾ ਕਰੋੜਾਂ ਦੀ ਵੀ ਕੀਮਤ ਜਿਹਦੀ ਨਹੀਂ ਪੈ ਸਕਦੀ ਉਹਦਾ ਵਿਸ਼ਵਾਸ ਤੋੜਿਆ, ਜਿਨ੍ਹਾਂ ਨੇ ਪੰਜਾਬੀਆਂ ਦੇ ਸੁਪਨੇ ਤੋੜੇ, ਜਿਨ੍ਹਾਂ ਨੇ ਪੰਜਾਬੀਆਂ ਦੇ ਦ੍ਰਿੜ ਇਰਾਦੇ ਤੋੜੇ, ਅੱਜ ਉਹ ਆਪ ਟੁਕੜੇ ਟੁਕੜੇ ਹੋਏ ਫਿਰਦੇ ਆ। ਅੱਜ ਉਹਨਾਂ ਦੇ ਆਪਦੇ ਟੁਕੜੇ ਨਹੀਂ ਲੱਭ ਰਹੇ, ਕੋਈ ਯਹਾਂ ਗਿਰਾ, ਕੋਈ ਵਹਾਂ ਗਿਰਾ। ਆਹ ਹਾਲਤ ਹੋਈ ਪਈ ਉਹਨਾਂ ਦੀ, ਕਿਉਂਕਿ ਯਕੀਨ ਤੋੜਿਆ ਉਹਨਾਂ ਨੇ, ਵਿਸ਼ਵਾਸ ਤੋੜਿਆ। ਆਹ ਜਿਹੜੀ ਯਕੀਨ ਹੈ, ਜਿਹੜਾ ਵਿਸ਼ਵਾਸ ਹੈ, ਇਹਦੀ ਕੀਮਤ ਕੋਈ ਨਹੀਂ।